ਜੋ ਸਜ਼ਾ ਮਿਲੀ ਉਹ ਝੋਲੀ 'ਚ ਪਵਾ ਲਈ ਆ।
ਅੱਛਾ, ਅਕਾਲੀ ਦਲ ਦੇ ਆਗੂਆਂ ਨੂੰ ਇਕੱਠੇ ਹੋਣ ਨੂੰ ਵੀ ਅਹ, ਜਿਹੜਾ ਹੈਗਾ ਕਿਹਾ ਗਿਆ।
ਇਹ ਤਾਂ ਹੁਣ ਹਾਈ ਕਮਾਂਡ ਦੱਸੂਗੀ, ਸਾਰਾ ਕੁਝ ਬਹਿ ਕੇ ਵਿਚਾਰ ਕਰਨਗੇ, ਇਕੱਠੇ ਹੁਕਮ ਹੋਇਆ ਤੇ ਇਕੱਠੇ ਹੋ ਜਾਣਗੇ। ਹੁਣ ਜਦੋਂ ਖੁਆਰ ਹੋਏ ਆ ਤਾਂ ਖੁਆਰ ਹੋਏ ਫਿਰ ਮਿਲਣਗੇ। ਹੁਣ ਜਦੋਂ ਵਾਡੋ ਕੇ ਵੇਖ ਲਿਆ, ਹੁਣ ਇਕੱਠੇ ਹੋ ਗਏ, ਫਿਰ ਤਾਕਤ ਮਿਲੂਗੀ।
ਤੁਹਾਨੂੰ ਲੱਗਦਾ ਹੈ ਕਿ ਫਿਰ ਤੋਂ ਇਕੱਠੇ ਹੋ ਕੇ ਅਹ, ਹਾਲਾਤ ਠੀਕ ਕਰਨ ਦੀ ਕੋਸ਼ਿਸ਼ ਹੋਏਗੀ?
Hira Gabria, ਸਾਬਕਾ ਮੰਤਰੀ, ਜੋ ਗੱਲ ਵਿੱਚ ਤੱਤੀ ਪਾਈ ਹੋਈ ਨਜ਼ਰ ਆ ਰਹੀ ਹੈ।
ਨਹੀਂ, ਜਦੋਂ ਅਕਾਲ ਤਖਤ ਸਾਹਿਬ ਤੋਂ ਹੀ ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਤਾਂ ਫਿਰ ਹੁਣ ਕੋਈ ਕਸਰ ਰਹਿ ਹੀ ਨਹੀਂ ਜਾਂਦੀ।
ਡਾਕਟਰ ਦਲਜੀਤ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਵੀ ਗਲ ਵਿੱਚ ਤੱਖਤੀ ਪਾਈ ਹੋਈ ਹੈ।
ਤਾਕਤ ਮਿਲੀ ਆ, ਸ਼ਕਤੀ ਮਿਲੂਗੀ ਇੱਥੇ।
ਤਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਵੀ ਅਹ, ਨਜ਼ਰ ਆ ਰਹੇ ਨੇ।
ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਫੈਸਲੇ ਨੂੰ? ਇਤਿਹਾਸਿਕ ਫੈਸਲਾ ਹੈ।
ਸਾਨੂੰ ਪ੍ਰਵਾਨ ਆ ਜੀ, ਜੋ ਵੀ ਸਜ਼ਾ ਲੱਗੀ ਆ ਸ੍ਰੀ ਅਕਾਲ ਤਖਤ ਤੋਂ, ਉਹਨੂੰ ਪੂਰੀ ਕਰਾਂਗੇ। ਪ੍ਰਵਾਨ, ਬਿਲਕੁਲ ਸੰਤੁਸ਼ਟ ਆ ਜੀ।
ਸੰਤੁਸ਼ਟ ਸੰਤੁਸ਼ਟ ਫੈਸਲੇ ਤੋਂ?
ਕੁਲਦੀਪ ਭਾਜੀ।
ਸਾਨੂੰ ਫਖਰ ਆ ਸ੍ਰੀ ਅਕਾਲ ਤਖਤ ਸਾਹਿਬ ਤੇ। ਜੋ ਵੀ ਫੈਸਲਾ ਕੀਤਾ ਬਹੁਤ ਵਧੀਆ ਕੀਤਾ, ਪੰਥ ਦੇ ਹਿੱਤ 'ਚ ਕੀਤਾ। ਸਾਰਾ ਕੁਝ ਕਰਾਂਗੇ, ਜੋ ਸੇਵਾ ਲੱਗੀ ਸਾਰੀ ਪੂਰੀ ਕਰਾਂਗੇ, ਸਾਰੀ ਪੂਰੀ ਕਰਾਂਗੇ।
ਹੂੰ
ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ। ਜੋ ਸਜ਼ਾ ਮਿਲੀ ਉਹ ਝੋਲੀ 'ਚ ਪਵਾ ਲਈ ਆ।
ਅੱਛਾ, ਅਕਾਲੀ ਦਲ ਦੇ ਆਗੂਆਂ ਨੂੰ ਇਕੱਠੇ ਹੋਣ ਨੂੰ ਵੀ ਅਹ, ਜਿਹੜਾ ਹੈਗਾ ਕਿਹਾ ਗਿਆ।
ਇਹ ਤਾਂ ਹੁਣ ਹਾਈ ਕਮਾਂਡ ਦੱਸੂਗੀ, ਸਾਰਾ ਕੁਝ ਬਹਿ ਕੇ ਵਿਚਾਰ ਕਰਨਗੇ, ਇਕੱਠੇ ਹੁਕਮ ਹੋਇਆ ਤੇ ਇਕੱਠੇ ਹੋ ਜਾਣਗੇ। ਹੁਣ ਜਦੋਂ ਖੁਆਰ ਹੋਏ ਆ ਤਾਂ ਖੁਆਰ ਹੋਏ ਫਿਰ ਮਿਲਣਗੇ। ਹੁਣ ਜਦੋਂ ਵਾਡੋ ਕੇ ਵੇਖ ਲਿਆ, ਹੁਣ ਇਕੱਠੇ ਹੋ ਗਏ, ਫਿਰ ਤਾਕਤ ਮਿਲੂਗੀ।
ਤੁਹਾਨੂੰ ਲੱਗਦਾ ਹੈ ਕਿ ਫਿਰ ਤੋਂ ਇਕੱਠੇ ਹੋ ਕੇ ਅਹ, ਹਾਲਾਤ ਠੀਕ ਕਰਨ ਦੀ ਕੋਸ਼ਿਸ਼ ਹੋਏਗੀ?
Hira Gabria, ਸਾਬਕਾ ਮੰਤਰੀ, ਜੋ ਗਲ ਵਿੱਚ ਤੱਖਤੀ ਪਾਈ ਹੋਈ ਨਜ਼ਰ ਆ ਰਹੀ ਹੈ।
ਨਹੀਂ, ਜਦੋਂ ਅਕਾਲ ਤਖਤ ਸਾਹਿਬ ਤੋਂ ਹੀ ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਤਾਂ ਫਿਰ ਹੁਣ ਕੋਈ ਕਸਰ ਰਹਿ ਹੀ ਨਹੀਂ ਜਾਂਦੀ।
ਡਾਕਟਰ ਦਲਜੀਤ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਵੀ ਗਲ ਵਿੱਚ ਤੱਖਤੀ ਪਾਈ ਹੋਈ ਹੈ।
ਤਾਕਤ ਮਿਲੀ ਆ, ਸ਼ਕਤੀ ਮਿਲੂਗੀ ਇੱਥੇ।
ਤਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਵੀ ਅਹ, ਨਜ਼ਰ ਆ ਰਹੇ ਨੇ।
ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਫੈਸਲੇ ਨੂੰ? ਇਤਿਹਾਸਿਕ ਫੈਸਲਾ ਹੈ।
ਸਾਨੂੰ ਪ੍ਰਵਾਨ ਆ ਜੀ, ਜੋ ਵੀ ਸਜ਼ਾ ਲੱਗੀ ਆ ਸ੍ਰੀ ਅਕਾਲ ਤਖਤ ਤੋਂ, ਉਹਨੂੰ ਪੂਰੀ ਕਰਾਂਗੇ। ਪ੍ਰਵਾਨ, ਬਿਲਕੁਲ ਸੰਤੁਸ਼ਟ ਆ ਜੀ।
ਸੰਤੁਸ਼ਟ ਸੰਤੁਸ਼ਟ ਫੈਸਲੇ ਤੋਂ?
ਕੁਲਦੀਪ ਭਾਜੀ।
ਸਾਨੂੰ ਫਖਰ ਆ ਸ੍ਰੀ ਅਕਾਲ ਤਖਤ ਸਾਹਿਬ ਤੇ। ਜੋ ਵੀ ਫੈਸਲਾ ਕੀਤਾ ਬਹੁਤ ਵਧੀਆ ਕੀਤਾ, ਪੰਥ ਦੇ ਹਿੱਤ 'ਚ ਕੀਤਾ। ਸਾਰਾ ਕੁਝ ਕਰਾਂਗੇ, ਜੋ ਸੇਵਾ ਲੱਗੀ ਸਾਰੀ ਪੂਰੀ ਕਰਾਂਗੇ, ਸਾਰੀ ਪੂਰੀ ਕਰਾਂਗੇ।
ਹੂੰ
ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ। ਜੋ ਸਜ਼ਾ ਮਿਲੀ ਉਹ ਝੋਲੀ 'ਚ ਪਵਾ ਲਈ ਆ।
ਅੱਛਾ, ਅਕਾਲੀ ਦਲ ਦੇ ਆਗੂਆਂ ਨੂੰ ਇਕੱਠੇ ਹੋਣ ਨੂੰ ਵੀ ਅਹ, ਜਿਹੜਾ ਹੈਗਾ ਕਿਹਾ ਗਿਆ।
ਇਹ ਤਾਂ ਹੁਣ ਹਾਈ ਕਮਾਂਡ ਦੱਸੂਗੀ, ਸਾਰਾ ਕੁਝ ਬਹਿ ਕੇ ਵਿਚਾਰ ਕਰਨਗੇ, ਇਕੱਠੇ ਹੁਕਮ ਹੋਇਆ ਤੇ ਇਕੱਠੇ ਹੋ ਜਾਣਗੇ। ਹੁਣ ਜਦੋਂ ਖੁਆਰ ਹੋਏ ਆ ਤਾਂ ਖੁਆਰ ਹੋਏ ਫਿਰ ਮਿਲਣਗੇ। ਹੁਣ ਜਦੋਂ ਵਾਡੋ ਕੇ ਵੇਖ ਲਿਆ, ਹੁਣ ਇਕੱਠੇ ਹੋ ਗਏ, ਫਿਰ ਤਾਕਤ ਮਿਲੂਗੀ।
ਤੁਹਾਨੂੰ ਲੱਗਦਾ ਹੈ ਕਿ ਫਿਰ ਤੋਂ ਇਕੱਠੇ ਹੋ ਕੇ ਅਹ, ਹਾਲਾਤ ਠੀਕ ਕਰਨ ਦੀ ਕੋਸ਼ਿਸ਼ ਹੋਏਗੀ?
Hira Gabria, ਸਾਬਕਾ ਮੰਤਰੀ, ਜੋ ਗਲ ਵਿੱਚ ਤੱਖਤੀ ਪਾਈ ਹੋਈ ਨਜ਼ਰ ਆ ਰਹੀ ਹੈ।
ਨਹੀਂ, ਜਦੋਂ ਅਕਾਲ ਤਖਤ ਸਾਹਿਬ ਤੋਂ ਹੀ ਸਾਰਾ ਕੁਝ ਹੋ ਗਿਆ, ਉਸ ਤੋਂ ਬਾਅਦ ਤਾਂ ਫਿਰ ਹੁਣ ਕੋਈ ਕਸਰ ਰਹਿ ਹੀ ਨਹੀਂ ਜਾਂਦੀ।
ਡਾਕਟਰ ਦਲਜੀਤ ਸਿੰਘ ਚੀਮਾ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਵੀ ਗਲ ਵਿੱਚ ਤੱਖਤੀ ਪਾਈ ਹੋਈ ਹੈ।
ਤਾਕਤ ਮਿਲੀ ਆ, ਸ਼ਕਤੀ ਮਿਲੂਗੀ ਇੱਥੇ।
ਤਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਵੀ ਅਹ, ਨਜ਼ਰ ਆ ਰਹੇ ਨੇ।
ਕੀ ਕਹਿਣਾ ਚਾਹੋ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਫੈਸਲੇ ਨੂੰ? ਇਤਿਹਾਸਿਕ ਫੈਸਲਾ ਹੈ।
ਸਾਨੂੰ ਪ੍ਰਵਾਨ ਆ ਜੀ, ਜੋ ਵੀ ਸਜ਼ਾ ਲੱਗੀ ਆ ਸ੍ਰੀ ਅਕਾਲ ਤਖਤ ਤੋਂ, ਉਹਨੂੰ ਪੂਰੀ ਕਰਾਂਗੇ। ਪ੍ਰਵਾਨ, ਬਿਲਕੁਲ ਸੰਤੁਸ਼ਟ ਆ ਜੀ।
ਸੰਤੁਸ਼ਟ ਸੰਤੁਸ਼ਟ ਫੈਸਲੇ ਤੋਂ?
ਕੁਲਦੀਪ ਭਾਜੀ।
ਸਾਨੂੰ ਫਖਰ ਆ ਸ੍ਰੀ ਅਕਾਲ ਤਖਤ ਸਾਹਿਬ ਤੇ। ਜੋ ਵੀ ਫੈਸਲਾ ਕੀਤਾ ਬਹੁਤ ਵਧੀਆ ਕੀਤਾ, ਪੰਥ ਦੇ ਹਿੱਤ 'ਚ ਕੀਤਾ। ਸਾਰਾ ਕੁਝ ਕਰਾਂਗੇ, ਜੋ ਸੇਵਾ ਲੱਗੀ ਸਾਰੀ ਪੂਰੀ ਕਰਾਂਗੇ, ਸਾਰੀ ਪੂਰੀ ਕਰਾਂਗੇ।
ਹੂੰ।
ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ।